ਜੈ ਹਿੰਦ ਵੀ ਸਾਰੇ ਕੈਂਡੀਡੇਟਸ ਨੂੰ। ਤਾਂ ਇੱਕ ਵਾਰ ਫੇਰ ਆਏ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕਲਾਸ ਲੈ ਕੇ, ਤੇ ਕਲਾਸ ਦੋਸਤੋ ਸਪੈਸ਼ਲੀ ਪੰਜਾਬ ਸੇਵਾਦਾਰ ਤੇ ਚੌਂਕੀਦਾਰ ਭਰਤੀ ਵਾਸਤੇ ਹੈ। ਬਟ ਇਸ ਤੋਂ ਇਲਾਵਾ ਵੀ ਜੇ ਤੁਸੀਂ ਕੋਈ ਹੋਰ ਐਗਜ਼ਾਮ ਦੇਣਾ ਹੈ ਜਿੱਥੇ ਪੰਜਾਬ GK ਪੁੱਛੀ ਜਾਂਦੀ ਹੈ, ਉਹਨਾਂ ਪੇਪਰਾਂ ਵਾਸਤੇ ਵੀ ਤੁਸੀਂ ਆਪਣੀ ਇਹ ਕਲਾਸਾਂ ਜਿਹੜੀ ਹੈ ਉਹ ਲਗਾ ਸਕਦੇ ਹੋ, ਠੀਕ ਹੈ। ਅੱਜ ਦੀ ਕਲਾਸ ਆਪਾਂ ਸ਼ੁਰੂ ਕਰਾਂਗੇ, ਬਟ ਉਸ ਤੋਂ ਪਹਿਲਾਂ ਕੁਝ ਜ਼ਰੂਰੀ ਜਾਣਕਾਰੀ ਜਿਹੜੀ ਸੁਣ ਲਓ ਬਈ। ਆਪਣੀ ਈ-ਬੁੱਕ ਜਿਹੜੀ ਹੈ ਪੰਜਾਬ ਸੇਵਾਦਾਰ ਤੇ ਚੌਂਕੀਦਾਰ ਭਰਤੀ ਵਾਸਤੇ ਤਿਆਰ ਹੋ ਚੁੱਕੀ ਹੈ। ਚਾਹੋ ਤਾਂ WhatsApp number ਕਰਕੇ ਤੁਸੀਂ ਘਰੇ ਵੀ ਮੰਗਵਾ ਸਕਦੇ ਹੋ, ਠੀਕ ਹੈ। WhatsApp ਤੇ ਤੁਸੀਂ ਮੈਸੇਜ ਕਰ ਦਿਓ ਤੇ ਪੇਮੈਂਟ ਜਿਹੜੀ ਹੈ ਕਰਨ ਤੋਂ ਬਾਅਦ ਆਪਦਾ ਐਡਰੈਸ ਵਗੈਰਾ ਭੇਜ ਦਿਓ, ਬੁੱਕ ਜਿਹੜੀ ਤੁਹਾਡੇ ਘਰ ਪਹੁੰਚਾ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਈ-ਬੁੱਕ ਲੈਣਾ ਚਾਹੁੰਦੇ ਹੋ ਤਾਂ ਬਾਈ ਬਹੁਤ ਹੀ ਸਸਤੇ ਪ੍ਰਾਈਸ ਦੇ ਵਿੱਚ, ਆਫਰ ਪ੍ਰਾਈਸ ਦੇ ਵਿੱਚ ਤੁਸੀਂ ਈ-ਬੁੱਕ ਲੈ ਸਕਦੇ ਹੋ। ਦੋ ਈ-ਬੁੱਕ ਜਿਹੜੀ ਹੈ ਸਿਰਫ 99 ਰੁਪਏ ਦੇ ਵਿੱਚ ਤੁਹਾਨੂੰ ਜਿਹੜੀ ਹੈ ਉਹ ਮਿਲ ਜੇਗੀ, ਠੀਕ ਹੈ। ਇਸ ਤੋਂ ਇਲਾਵਾ ਦੋਸਤੋ, ਜੇ ਆਪਣਾ ਪੰਜਾਬੀ ਪੇਪਰ ਏ ਵਾਲਾ ਬੈਚ ਤੁਸੀਂ ਜੁਆਇਨ ਕਰਨਾ ਹੈ ਤਾਂ ਇਹ ਜਿਹੜਾ ਬੈਚ ਹੈ ਦੋਸਤੋ ਸਿਰਫ 499 ਰੁਪਏ ਦੇ ਵਿੱਚ ਤੁਸੀਂ ਜੁਆਇਨ ਕਰ ਸਕਦੇ ਹੋ। ਇਸ ਦੇ ਵਿੱਚ ਪੰਜਾਬੀ ਪੇਪਰ ਏ ਦੀ ਈ-ਬੁੱਕ ਤੇ ਉਸ ਦੇ ਟੈਸਟ ਬਿਲਕੁਲ ਫ੍ਰੀ ਤੁਹਾਨੂੰ ਦਿੱਤੇ ਜਾਣਗੇ ਤੇ ਨਾਲੇ ਥਿਉਰੀ ਕਲਾਸਾਂ, MCQ ਕਲਾਸਾਂ ਵੀ ਤੁਹਾਨੂੰ ਦਿੱਤੀ ਜਾਵੇਗੀ, ਯਾਨੀ ਕਿ ਫੁੱਲ ਪੈਕੇਜ ਰਹਿਣ ਵਾਲਾ ਹੈ। ਇਸ ਦੇ ਨਾਲ ਤੁਹਾਡੇ ਪੇਪਰ ਏ ਦੀ ਵੀ ਤਿਆਰੀ ਹੋ ਜਾਏਗੀ ਤੇ ਪੇਪਰ B ਦੇ ਵਿੱਚ ਵੀ ਜਿਹੜੀ ਤੁਹਾਨੂੰ ਆਪਣੇ ਪੁੱਛੀ ਜਾਂਦੀ ਹੈ ਪੰਜਾਬੀ, ਉਸ ਦੀ ਵੀ ਵਧੀਆ ਲੈਵਲ ਦੀ ਤਿਆਰੀ ਹੋ ਜਾਏਗੀ, ਟੈਨਸ਼ਨ ਫ੍ਰੀ ਤੁਸੀਂ ਹੋ ਜਾਓਗੇ। ਸੋ ਚਾਹੋ ਤਾਂ ਜੁਆਇਨ ਕਰ ਲਿਓ ਤੇ ਜਿਹੜਾ ਮੇਨ ਬੈਚ ਹੈ ਬਾਈ, ਉਹ ਸਿਲੇਬਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਕਿ ਕਦੋਂ ਤੱਕ ਸਟਾਰਟ ਹੋ ਸਕਦਾ ਹੈ, ਠੀਕ ਹੈ। ਸੋ ਇੰਨੀ ਜਾਣਕਾਰੀ ਸੀ ਦੋਸਤੋ, ਹੁਣ ਆਪਾਂ ਕਰਦੇ ਹਾਂ ਜੀ ਆਪਣੀ ਅੱਜ ਦੀ ਕਲਾਸ ਸ਼ੁਰੂ।
ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਪੁੱਛਿਆ ਗਿਆ ਜੀ, ਕਰਤਾਰਪੁਰ ਕੋਰੀਡੋਰ ਦਾ ਉਦਘਾਟਨ ਸਮਾਰੋਹ ਕਦੋਂ ਸੀ? ਕਰਤਾਰਪੁਰ ਕੋਰੀਡੋਰ ਦਾ ਨੀਂਹ ਪੱਥਰ ਆਪਾਂ ਗੱਲ ਕਰ ਲਿਆ, ਵੈਂਕਈਆ ਨਾਇਡੂ ਨੇ ਰੱਖਿਆ ਸੀ 26 ਨਵੰਬਰ 2018 ਨੂੰ। ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਇਸ ਦਾ ਉਦਘਾਟਨ ਸਮਾਰੋਹ ਕਦੋਂ ਸੀ? ਬਹੁਤ ਹੀ ਛੇਤੀ ਉਦਘਾਟਨ ਵੀ ਹੋ ਗਿਆ ਸੀ, ਕਿਉਂਕਿ ਇੰਨਾ ਜ਼ਿਆਦਾ ਕੋਈ ਵੱਡਾ ਕੋਰੀਡੋਰ ਨਹੀਂ ਹੈ, ਛੋਟੀ ਜਿਹੀ ਥਾਂ ਹੈ। ਬਿਲਕੁਲ ਸਹੀ ਜਵਾਬ ਕੀ ਹੋਏਗਾ ਜੀ? 9 ਨਵੰਬਰ 2019, ਆਪਸ਼ਨ ਸੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋਏਗਾ, ਠੀਕ ਹੈ। ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਇੱਥੇ ਪੁੱਛਿਆ ਗਿਆ ਹੈ ਜੀ, ਗੁਰੂ ਹਰਗੋਬਿੰਦ ਥਰਮਲ ਪਲਾਂਟ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਹੈ? ਬਹੁਤ ਇੰਪੋਰਟੈਂਟ ਕੁਐਸਚਨ ਹੈ। ਗੁਰੂ ਹਰਗੋਬਿੰਦ ਥਰਮਲ ਪਲਾਂਟ ਪੰਜਾਬ ਦੇ ਕਿਹੜੇ ਜ਼ਿਲ੍ਹੇ ਦੇ ਵਿੱਚ ਹੈ, ਤੁਸੀਂ ਦੱਸਣਾ ਹੈ। ਤੇ ਇੱਥੇ ਪਹਿਲਾਂ ਗੁਰੂ ਨਾਨਕ ਥਰਮਲ ਪਲਾਂਟ ਵੀ ਹੁੰਦਾ ਸੀ। ਕਿਹੜਾ ਜ਼ਿਲ੍ਹਾ ਹੈ? ਬਿਲਕੁਲ ਬਠਿੰਡਾ, ਆਪਸ਼ਨ ਬੀ, ਆਪਸ਼ਨ ਬੀ ਬਠਿੰਡਾ ਇਸ ਦਾ ਸਹੀ ਜਵਾਬ ਹੋਏਗਾ ਜੀ, ਠੀਕ ਹੈ। ਤੇ ਇਹ ਹੈ ਜੀ ਲਹਿਰਾ ਦੇ ਮੁਹੱਬਤ ਪਿੰਡ ਦੇ ਵਿੱਚ, ਠੀਕ ਹੈ। ਨੈਕਸਟ ਕੁਐਸਚਨ ਦੀ ਗੱਲ ਕਰੀਏ ਤਾਂ ਕੁਐਸਚਨ ਨੰਬਰ ਹੈ ਜੀ 248, ਕਾਫੀ ਇੰਪੋਰਟੈਂਟ ਕੁਐਸਚਨ ਹੈ, ਥੋੜਾ ਜਿਹਾ ਧਿਆਨ ਨਾਲ ਸੁਣਿਓ। ਸਤਲੁਜ ਯਮੁਨਾ ਲਿੰਕ ਨਹਿਰ ਨਾਮਕ ਝਗੜਾ ਕਿਸ ਵਿਚਕਾਰ ਚੱਲ ਰਿਹਾ ਹੈ? ਦੱਸੋ ਫਟਾਫਟ। ਸਤਲੁਜ ਯਮੁਨਾ ਲਿੰਕ ਨਹਿਰ ਦਾ ਜਿਹੜਾ ਝਗੜਾ ਹੈ ਉਹ ਕਿਹਦੇ ਵਿਚਕਾਰ ਚੱਲ ਰਿਹਾ ਹੈ, ਤੁਸੀਂ ਦੱਸਣਾ ਹੈ। ਤੇ ਇਹ ਜਿਹੜਾ ਪ੍ਰੋਜੈਕਟ ਹੈ ਇਸ ਦਾ ਤਕਰੀਬਨ 1991 ਨੂੰ ਹੀ ਕੰਮ ਜਿਹੜਾ ਕੰਪਲੀਟ ਹੋ ਜਾਣਾ ਸੀ, ਬਟ ਅੱਜ ਤੱਕ ਇਸ ਪ੍ਰੋਜੈਕਟ ਦਾ ਕੰਮ ਕੰਪਲੀਟ ਨਹੀਂ ਹੋਇਆ। 85% ਕੰਮ ਜਿਹੜਾ 91 ਦੇ ਵਿੱਚ ਪੂਰਾ ਹੋਇਆ ਸੀ, ਬਸ ਉਹੀ ਹੈ, ਅਜੇ ਤੱਕ ਅੱਗੇ ਪ੍ਰੋਜੈਕਟ ਨਹੀਂ ਵਧਿਆ। ਤੁਸੀਂ ਮੈਨੂੰ ਇਹ ਦੱਸੋ ਕਿ ਇਹ ਜਿਹੜਾ ਪ੍ਰੋਜੈਕਟ ਹੈ ਕਿਹਦੇ ਵਿਚਾਲੇ ਸੀ ਤੇ ਕਿਹਦੇ ਵਿਚਾਲੇ ਹੁਣ ਇਹ ਝਗੜਾ ਚੱਲ ਰਿਹਾ?
ਬਿਲਕੁਲ ਸਹੀ ਜਵਾਬ ਕੀ ਹੋਏਗਾ ਵੀ? ਸਹੀ ਜਵਾਬ ਹੋਏਗਾ ਪੰਜਾਬ ਹਰਿਆਣਾ। ਆਪਸ਼ਨ ਸੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੈ। ਠੀਕ ਹੈ, ਅੱਗੇ ਚਲੀਏ। ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਪੁੱਛਿਆ ਗਿਆ ਜੀ, ਪੰਜਾਬ ਦੇ ਦਰਿਆਵਾਂ ਦੇ ਵਗਣ ਦੀ ਦਿਸ਼ਾ ਕਿਹੜੀ ਹੈ? ਇਹੋ ਜਿਹਾ ਕੁਐਸਚਨ ਅੱਜਕੱਲ ਐਗਜ਼ਾਮਾਂ ਦੇ ਵਿੱਚ ਟ੍ਰੈਂਡ ਕਰ ਰਿਹਾ। ਸੋ ਬਹੁਤ ਸਿੰਪਲ ਕੁਐਸਚਨ ਹੈ ਵੈਸੇ ਤਾਂ, ਬਸ ਥੋੜ੍ਹੇ ਜਿਹੇ ਧਿਆਨ ਨਾਲ ਤੁਸੀਂ ਇਸ ਸਵਾਲ ਦਾ ਜਵਾਬ ਦਿਓ। ਪੰਜਾਬ ਦੇ ਦਰਿਆਵਾਂ ਦੇ ਵਗਣ ਦੀ ਦਿਸ਼ਾ ਕਿਹੜੀ ਹੈ? ਦੇਖੋ, ਇਹ ਹੈ ਜੀ ਆਪਣਾ ਪੰਜਾਬ, ਠੀਕ ਹੈ, ਇਹ ਆਪਣਾ ਹੈ ਜੀ ਈਸਟ, ਇਹ ਹੈ ਜੀ ਆਪਣਾ ਵੈਸਟ, ਇਹ ਹੈ ਜੀ ਆਪਣਾ ਨਾਰਥ, ਇਹ ਹੈ ਜੀ ਆਪਣਾ ਸਾਊਥ। ਇਸ ਤਰੀਕੇ ਨਾਲ ਰਫਲੀ ਪੰਜਾਬ ਦਾ ਮੈਪ ਬਣਾਉਣਾ ਹੈ। ਉਸ ਤੋਂ ਬਾਅਦ ਇਸ ਤਰੀਕੇ ਨਾਲ ਆਪਣੇ ਦਰਿਆ ਵਗਦੇ ਆ, ਠੀਕ ਹੈ, ਭਾਵੇਂ ਕੋਈ ਵੀ ਦਰਿਆ ਦੇਖ ਲਓ ਇਸ ਤਰੀਕੇ ਨਾਲ, ਠੀਕ ਹੈ, ਇੱਧਰ ਘੱਗਰ ਵਗਦਾ। ਦਿਸ਼ਾ ਕਿਹੜੀ ਹੋਗੀ? ਮੋਸਟਲੀ ਤੁਸੀਂ ਦੇਖੋਗੇ ਪੰਜਾਬ ਦੇ ਦਰਿਆ ਇਸ ਤਰ੍ਹਾਂ ਵਗ ਰਹੇ, ਕਿੱਧਰੋਂ? ਨਾਰਥ ਈਸਟ ਤੋਂ ਔਰ ਜਿਹੜਾ ਹੈ ਆਪਣੇ ਸਾਊਥ ਵੈਸਟ ਦੇ ਵੱਲ ਵਗ ਰਹੇ, ਠੀਕ ਹੈ, ਯਾਨੀ ਕਿ ਉੱਤਰ ਪੂਰਬ ਤੋਂ ਦੱਖਣ ਪੱਛਮ ਦੇ ਵੱਲ ਪੰਜਾਬ ਦੇ ਦਰਿਆ ਜਿਹੜੇ ਹੈ ਵਗ ਰਹੇ ਆ। ਉੱਤਰ ਪੂਰਬ ਤੋਂ ਦੱਖਣ ਪੱਛਮ ਦੇ ਵੱਲ, ਇਹ ਦੇਖੋ ਇਹ ਵਾਲੀ ਸਾਈਡ ਵਗ ਰਹੇ ਸਾਰੇ ਦਰਿਆ, ਭਾਵੇਂ ਕੋਈ ਵੀ ਦਰਿਆ ਦੇਖੋ। ਤਾਂ ਆਪਸ਼ਨ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋ ਜਾਏਗਾ। ਸੋ ਇਹਨੂੰ ਰਟਣਾ ਬਿਲਕੁਲ ਨਹੀਂ ਹੈ, ਠੀਕ ਹੈ, ਇਹ ਥੋੜ੍ਹੀ ਜਿਹੀ ਚੀਜ਼ ਤੁਸੀਂ ਸਮਝਣ ਦੀ ਕੋਸ਼ਿਸ਼ ਕਰਿਓ। ਐਗਜ਼ਾਮੀਨਰ ਇਹ ਵੀ ਪੁੱਛ ਸਕਦਾ ਕਿ ਪੰਜਾਬ ਦੇ ਮੈਦਾਨਾਂ ਦੀ ਢਾਲ ਕਿਹੜੀ ਸਾਈਡ ਹੈ, ਤਾਂ ਜਿੱਧਰ ਨੂੰ ਬਾਈ ਪਾਣੀ ਵਗੇਗਾ ਢਾਲ ਵੀ ਉਧਰ ਹੀ ਸਾਈਡ ਹੋ ਜਾਏਗੀ। ਇੱਥੇ ਚੀਜ਼ ਤੁਸੀਂ ਰਟਣੀ ਨਹੀਂ ਹੈ, ਥੋੜ੍ਹੀ ਜਿਹੀ ਸਮਝਣੀ ਹੈ। ਐਗਜ਼ਾਮੀਨਰ ਭਾਵੇਂ ਤੁਹਾਨੂੰ ਪੰਜਾਬ ਦੇ ਮੈਦਾਨਾਂ ਦੀ ਢਾਲ ਪੁੱਛ ਲੇ ਜਾਂ ਫਿਰ ਪੰਜਾਬ ਦੇ ਦਰਿਆਵਾਂ ਦੇ ਵਗਣ ਦੀ ਦਿਸ਼ਾ ਪੁੱਛ ਲੇ, ਆਰਾਮ ਨਾਲ ਤੁਸੀਂ ਜਵਾਬ ਦੇ ਸਕਦੇ ਹੋ। ਤਾਂ ਫਿਲਹਾਲ ਇਸ ਸਵਾਲ ਦਾ ਸਹੀ ਜਵਾਬ ਕੀ ਹੋ ਗਿਆ ਜੀ? ਆਪਸ਼ਨ ਏ ਇਸ ਸਵਾਲ ਦਾ ਸਹੀ ਜਵਾਬ ਹੈ, ਉੱਤਰ ਪੂਰਬ ਤੋਂ ਦੱਖਣ ਪੱਛਮ ਦੇ ਵੱਲ ਜਿਹੜੀ ਹੈ ਪੰਜਾਬ ਦੇ ਦਰਿਆਵਾਂ ਦੀ ਵਗਣ ਦੀ ਦਿਸ਼ਾ ਹੈ। ਅੱਗੇ ਚੱਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਇੱਥੇ ਪੁੱਛਿਆ ਗਿਆ ਜੀ, ਸਤਲੁਜ ਯਮੁਨਾ ਲਿੰਕ ਨਹਿਰ ਦੀ ਕੁੱਲ ਲੰਬਾਈ ਕਿੰਨੀ ਹੈ? ਇਹ ਜਿਹੜਾ ਸਤਲੁਜ ਯਮੁਨਾ ਲਿੰਕ ਪ੍ਰੋਜੈਕਟ ਹੈ, ਆਪਾਂ ਹਾਲ ਹੀ ਵਿੱਚ ਇਸ ਦੇ ਉੱਤੇ ਗੱਲਬਾਤ ਕਰੀ ਕਿ ਪੰਜਾਬ ਹਰਿਆਣਾ ਵਿਚਾਲੇ ਝਗੜਾ ਵੀ ਚੱਲ ਰਿਹਾ ਹੈ, ਕਾਫੀ ਪੁਰਾਣਾ ਪ੍ਰੋਜੈਕਟ ਹੈ। ਤੁਸੀਂ ਦੱਸੋ ਕਿ ਇਸ ਦੀ ਓਵਰਆਲ ਲੈਂਥ ਕਿੰਨੀ ਹੈ? ਦੱਸੋ ਬਾਈ ਫਟਾਫਟ ਸਾਰੇ ਜਵਾਨ। ਬਿਲਕੁਲ ਸਹੀ ਜਵਾਬ ਕੀ ਹੋਏਗਾ ਜੀ? ਆਪਸ਼ਨ ਸੀ 214 ਕਿਲੋਮੀਟਰ। ਸਤਲੁਜ ਯਮੁਨਾ ਲਿੰਕ ਨਹਿਰ ਦੀ ਕੁੱਲ ਲੰਬਾਈ ਜਿਹੜੀ ਹੈ 214 ਕਿਲੋਮੀਟਰ ਹੈ। ਇਹ ਚੀਜ਼ ਤੁਸੀਂ ਧਿਆਨ ਰੱਖਣੀ ਹੈ।
ਤਾਂ ਕੁਐਸਚਨ ਨੰਬਰ 251 ਦੇ ਵਿੱਚ ਪੁੱਛਿਆ ਗਿਆ ਜੀ, ਕਾਲੀ ਵੇਈ ਨਦੀ ਨੂੰ ਮੁੜ ਤੋਂ ਜੀਵਨ ਕਿਸਨੇ ਦਿੱਤਾ? ਕਾਲੀ ਵੇਈ ਜਿਹੜੀ ਨਦੀ ਹੈ ਜਾਣਦੇ ਹੋਵੋਗੇ, ਦੱਸੋ ਕਿ ਇਹਨੂੰ ਮੁੜ ਤੋਂ ਜੀਵਨ ਜਿਹੜਾ ਉਹ ਕਿਹਨੇ ਦਿੱਤਾ? ਫਟਾਫਟ ਦੱਸੋ ਸਾਰੇ ਜਵਾਨ। ਬਿਲਕੁਲ ਸਹੀ ਜਵਾਬ ਕੀ ਹੋਏਗਾ ਜੀ? Option A Sant Balbir Singh. Option A ਸਵਾਲ ਦਾ ਸਹੀ ਜਵਾਬ ਹੈ। ਕਾਲੀ ਵੇਈ ਨਦੀ ਨੂੰ ਮੁੜ ਤੋਂ ਜੀਵਨ ਜਿਹੜਾ ਉਹ ਸੰਤ ਬਲਬੀਰ ਸਿੰਘ ਨੇ ਦਿੱਤਾ ਹੈ। ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਆ ਤਾਂ ਪੁੱਛਿਆ ਗਿਆ ਜੀ, ਰਾਵੀ ਦਰਿਆ ਪੰਜਾਬ ਵਿੱਚ ਕਿੱਥੋਂ ਦਾਖਲ ਹੁੰਦਾ ਹੈ? ਜਿਹੜਾ ਰਾਵੀ ਦਰਿਆ, ਇਸ ਦੇ ਬਾਰੇ ਆਪਾਂ ਪਹਿਲਾਂ ਵੀ ਗੱਲਬਾਤ ਕਰ ਚੁੱਕੇ ਹਾਂ। ਫਟਾਫਟ ਦੱਸੋ ਕਿ ਇਹ ਪੰਜਾਬ ਦੇ ਵਿੱਚੋਂ ਕਿੱਧਰੋਂ ਐਂਟਰੀ ਕਰਦਾ ਹੈ, ਕਿਹੜੀ ਸਾਈਡ ਹੈ ਤੇ ਕਿੱਥੋਂ ਐਂਟਰੀ ਕਰਦਾ ਹੈ? ਦੱਸੋ, ਸਾਰੀ ਇਨਫੋਰਮੇਸ਼ਨ ਦੱਸੋ ਬਾਈ ਫਟਾਫਟ।
ਬਿਲਕੁਲ, ਰਾਵੀ ਦਰਿਆ ਕਿੱਥੋਂ ਐਂਟਰੀ ਕਰਦਾ ਹੈ? ਮੋਟੇ ਤੌਰ ਤੇ ਕਹੀਏ ਤਾਂ ਪਠਾਨਕੋਟ ਤੋਂ। ਪਠਾਨਕੋਟ ਦੇ ਵਿੱਚ ਇੱਕ ਥਾਂ ਹੈ ਜੀ ਮਾਧੋਪੁਰ, ਠੀਕ ਹੈ। ਆਪਸ਼ਨ ਡੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋਏਗਾ। ਅੱਗੇ ਚੱਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਇੱਥੇ ਪੁੱਛਿਆ ਗਿਆ ਹੈ ਜੀ, ਇੱਕ ਓੰਕਾਰ ਸਤਨਾਮ ਦਾ ਮੰਤਰ ਸਰਜਨ ਕਿਹੜੀ ਨਦੀ ਦੇ ਨਾਲ ਸੰਬੰਧਿਤ ਹੈ? ਹਿਸਟਰੀ ਦਾ ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ, ਫਟਾਫਟ ਦੱਸੋ, ਇੱਕ ਓੰਕਾਰ ਸਤਨਾਮ ਮੰਤਰ ਦਾ ਜਿਹੜਾ ਸਰਜਨ ਹੈ ਉਹ ਕਿਹੜੀ ਨਦੀ ਦੇ ਨਾਲ ਸੰਬੰਧਿਤ ਹੈ? ਦੱਸੋ ਫਟਾਫਟ ਤੇ ਸਾਰੇ ਜਵਾਨ ਟਰਾਈ ਕਰੋ ਬਾਈ, ਬਹੁਤ ਹੀ ਇੰਪੋਰਟੈਂਟ, ਬਹੁਤ ਹੀ ਪਿਆਰਾ ਕੁਐਸਚਨ ਹੈ। ਸਹੀ ਜਵਾਬ ਕੀ ਹੋਏਗਾ ਜੀ? ਸਹੀ ਜਵਾਬ ਹੋਏਗਾ ਆਪਸ਼ਨ ਸੀ, ਕਾਲੀ ਬਈ ਨਦੀ, ਠੀਕ ਹੈ। ਆਪਸ਼ਨ ਸੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੈ। ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਆ ਤਾਂ ਪੁੱਛਿਆ ਗਿਆ ਹੈ ਜੀ, ਪੌਂਗ ਡੈਮ ਦੀ ਉਚਾਈ ਕਿੰਨੀ ਹੈ? ਭਾਖੜਾ ਦੀ ਆਪਾਂ ਗੱਲਬਾਤ ਕਰ ਚੁੱਕੇ ਹਾਂ, ਠੀਕ ਹੈ। ਹੁਣ ਤੁਸੀਂ ਪੌਂਗ ਡੈਮ ਬਾਰੇ ਦੱਸੋ ਕਿ ਪੌਂਗ ਡੈਮ ਦੀ ਉਚਾਈ ਕਿੰਨੀ ਹੈ, ਦੱਸੋ ਫਟਾਫਟ ਸਾਰੇ ਜਵਾਨ। ਬਿਲਕੁਲ ਸਹੀ ਜਵਾਬ ਕੀ ਹੋਏਗਾ ਜੀ? ਜੇ ਤੁਸੀਂ ਦੱਸਿਆ ਆਪਸ਼ਨ ਬੀ 133 ਮੀਟਰ ਤਾਂ ਤੁਹਾਡਾ ਜਵਾਬ ਬਿਲਕੁਲ ਸਹੀ ਹੈ। ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਆ ਤਾਂ ਇੱਥੇ ਪੁੱਛਿਆ ਗਿਆ ਜੀ, ਮਹਾਰਾਣਾ ਪ੍ਰਤਾਪ ਸਾਗਰ ਡੈਮ ਕਿਸ ਡੈਮ ਨੂੰ ਕਿਹਾ ਜਾਂਦਾ ਹੈ? Very very important question. Maharana Pratap Sagar dam ਕਿਸ ਡੈਮ ਨੂੰ ਕਿਹਾ ਜਾਂਦਾ ਹੈ? ਦੱਸੋ ਫਟਾਫਟ, ਦੱਸੋ ਬਾਈ, ਕੀ ਸਵਾਲ ਦਾ ਜਵਾਬ ਕੀ ਹੋਏਗਾ ਦੱਸੋ। ਤੇ ਸਾਰੇ ਜਵਾਨ ਟਰਾਈ ਕਰੋ ਬਾਈ, ਇੱਕਾ ਦੁੱਕਾ ਨਾਲ ਕੀ ਹੋਏਗਾ? ਜੇ ਤੁਸੀਂ ਟਾਈਮ ਕੱਢ ਕੇ ਆਏ ਹੋ ਤਾਂ ਸਾਰੇ ਜਵਾਨ ਟਰਾਈ ਕਰੋ। ਸਹੀ ਜਵਾਬ ਕੀ ਹੋਏਗਾ? ਮਹਾਰਾਣਾ ਪ੍ਰਤਾਪ ਸਾਗਰ ਡੈਮ ਕਿਹੜੇ ਡੈਮ ਨੂੰ ਕਿਹਾ ਜਾਂਦਾ ਜੀ? ਪੌਂਗ ਡੈਮ ਨੂੰ, ਠੀਕ ਹੈ। ਧਿਆਨ ਰੱਖਿਓ, ਆਪਸ਼ਨ ਬੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੈ। ਪੌਂਗ ਡੈਮ ਕਿਹੜੇ ਦਰਿਆ ਤੇ ਬਣਿਆ ਹੋਇਆ ਹੈ? ਕਿਸੇ ਨੂੰ ਪਤਾ ਹੈ? ਦੱਸੋ ਜੇ ਕਿਸੇ ਨੂੰ ਪਤਾ ਹੈ ਤਾਂ। ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਆ ਤਾਂ ਪੁੱਛਿਆ ਗਿਆ ਜੀ, ਕਿਹੜਾ ਸ਼ਹਿਰ ਪੰਜਾਬ ਦੇ ਮੀਡੀਆ ਕੇਂਦਰ ਦੇ ਵਜੋਂ ਉੱਭਰਿਆ ਹੈ? ਪੰਜਾਬ ਦਾ ਕਿਹੜਾ ਸ਼ਹਿਰ ਹੈ ਜਿਹੜਾ ਇੱਕ ਮੀਡੀਆ ਕੇਂਦਰ ਦੇ ਵਜੋਂ ਉੱਭਰਿਆ ਹੈ? ਤੁਸੀਂ ਦੱਸਣਾ ਹੈ ਤੇ ਦੱਸੋ ਫਟਾਫਟ। ਤੇ ਹੁਣ ਇਸੇ ਤਰੀਕੇ ਨਾਲ ਤੁਹਾਨੂੰ ਕੋਈ ਜ਼ਿਆਦਾ ਟਾਈਮ ਨਹੀਂ ਦਿੱਤਾ ਜਾਵੇਗਾ, ਸਾਰੇ ਕੁਐਸਚਨ ਆਪਾਂ ਫਟਾਫਟ ਕਵਰ ਕਰਾਂਗੇ ਕਿਉਂਕਿ ਬਹੁਤ ਜ਼ਿਆਦਾ ਕੁਐਸਚਨ ਪਏ ਹੈ। ਅਜੇ ਪੰਜਾਬ GK ਦੇ ਕਵਰ ਕਰਾਂਗੇ, ਫਿਰ ਆਪਾਂ ਪੋਲਿਟੀ ਦੇ ਕਵਰ ਕਰਾਂਗੇ, ਠੀਕ ਹੈ, ਇੰਡੀਆ GK ਦੇ ਆਪਾਂ ਕਵਰ ਕਰਾਂਗੇ, ਤਾਂ ਬਹੁਤ ਕੁਐਸਚਨ ਪਏ ਹੈ, ਫਟਾਫਟ ਦੱਸੋ। ਬਿਲਕੁਲ, ਇਸ ਸਵਾਲ ਦਾ ਸਹੀ ਜਵਾਬ ਕੀ ਹੋਏਗਾ ਜੀ? ਇਸ ਸਵਾਲ ਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਬੀ ਜਲੰਧਰ, ਠੀਕ ਹੈ। ਆਪਸ਼ਨ ਬੀ ਇਸ ਸਵਾਲ ਦਾ ਸਹੀ ਜਵਾਬ ਹੈ, ਜਲੰਧਰ ਜਿਹੜਾ ਉਹ ਮੀਡੀਆ ਕੇਂਦਰ ਦੇ ਵਜੋਂ ਉੱਭਰਿਆ। ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਇੱਥੇ ਪੁੱਛਿਆ ਗਿਆ ਹੈ ਜੀ, ਸ਼੍ਰੀ ਕਰਤਾਰਪੁਰ ਸਾਹਿਬ ਗੁਰਦੁਆਰੇ ਜਾਣ ਦੇ ਲਈ ਕਿਹੜੇ ਦਰਿਆ ਉੱਤੇ ਪੁਲ ਬਣਾਇਆ ਗਿਆ ਹੈ?
ਸ਼੍ਰੀ ਕਰਤਾਰਪੁਰ ਸਾਹਿਬ ਦਾ ਜਿਹੜਾ ਗੁਰਦੁਆਰਾ ਹੈ, ਉੱਥੇ ਜਾਣ ਦੇ ਲਈ ਕਿਹੜੇ ਦਰਿਆ ਤੇ ਪੁਲ ਬਣਾਇਆ ਗਿਆ ਹੈ, ਤੁਸੀਂ ਦੱਸਣਾ ਹੈ। ਜੇ ਲੰਬਾਈ ਵਗੈਰਾ ਪਤਾ ਹੋਏ ਤਾਂ ਉਹ ਵੀ ਦੱਸ ਸਕਦੇ ਹੋ। ਸਹੀ ਜਵਾਬ ਕੀ ਹੋਏਗਾ ਜੀ? ਬਿਲਕੁਲ ਆਪਸ਼ਨ ਡੀ ਇਸ ਸਵਾਲ ਦਾ ਸਹੀ ਜਵਾਬ ਹੋਏਗਾ ਜੀ, ਰਾਵੀ ਦਰਿਆ। ਠੀਕ ਹੈ, ਅੱਗੇ ਚੱਲੀਏ। ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਕਾਫੀ ਟਾਈਮ ਹੋ ਗਿਆ ਪੰਜਾਬ ਦੇ ਵਿੱਚ ਇੱਕ ਸਕੀਮ ਜਿਹੜੀ ਆ ਉਹ ਚੱਲ ਰਹੀ ਹੈ, ਪੜ੍ਹੋ ਪੰਜਾਬ ਪੜ੍ਹਾਓ ਪੰਜਾਬ। ਠੀਕ ਹੈ, ਤੁਸੀਂ ਦੱਸਣਾ ਇਹ ਸਕੀਮ ਕਦੋਂ ਸ਼ੁਰੂ ਕੀਤੀ ਗਈ, ਦੱਸੋ ਫਟਾਫਟ। ਪੰਜਾਬ ਦੀ ਜਿਹੜੀ ਸਕੀਮ ਹੈ ਪੜ੍ਹੋ ਪੰਜਾਬ ਪੜ੍ਹਾਓ ਪੰਜਾਬ, ਤੁਸੀਂ ਇਹ ਦੱਸਣਾ ਇਹ ਸਕੀਮ ਪੰਜਾਬ ਦੇ ਵਿੱਚ ਕਦੋਂ ਸ਼ੁਰੂ ਕੀਤੀ ਗਈ, ਉਹ ਈਅਰ ਦੱਸਣਾ ਹੈ, ਦੱਸੋ ਫਟਾਫਟ ਕੀ ਜਵਾਬ ਹੋਏਗਾ। ਜਵਾਬ ਹੋਏਗਾ ਜੀ 2017, ਆਪਸ਼ਨ ਏ। ਠੀਕ ਹੈ, ਧਿਆਨ ਰੱਖਿਓ, ਸਕੀਮਾਂ ਬਾਰੇ ਕੁਐਸਚਨ ਪੁੱਛਿਆ ਜਾ ਸਕਦਾ ਹੈ, ਸੋ ਪੰਜਾਬ ਦੀ ਸਕੀਮਾਂ ਤੁਸੀਂ ਧਿਆਨ ਰੱਖਣੀ ਹੈ। ਅੱਗੇ ਚਲੀਏ। ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਪੁੱਛਿਆ ਜੀ ਮਾਧੋਪੁਰ ਹੈੱਡ ਵਰਕਸ ਤੋਂ ਕਿਹੜੀ ਨਹਿਰ ਕੱਢੀ ਗਈ ਹੈ? ਪੰਜਾਬ ਦੀ ਨਹਿਰਾਂ ਵੀ ਕਾਫੀ ਇੰਪੋਰਟੈਂਟ ਹੈ, ਕੁਝ 5-6 ਇੰਪੋਰਟੈਂਟ ਨਹਿਰਾਂ ਧਿਆਨ ਰੱਖਣੀ ਹੈ ਤੁਸੀਂ। ਸੋ ਇੱਥੇ ਮਾਧੋਪੁਰ ਹੈੱਡ ਦੀ ਗੱਲ ਹੋ ਰਹੀ ਹੈ ਤਾਂ ਦੱਸੋ ਇੱਥੋਂ ਕਿਹੜੀ ਨਹਿਰ ਕੱਢੀ ਗਈ ਹੈ? ਇੱਕੋ ਇੰਪੋਰਟੈਂਟ ਨਹਿਰ ਹੈ ਇਧਰੋਂ, ਕਿਹੜੀ ਹੈ ਜੀ? ਬਿਲਕੁਲ ਅਪਰ ਬਾਰੀ ਦੁਆਬਾ ਨਹਿਰ, ਆਪਸ਼ਨ ਡੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋਏਗਾ। ਠੀਕ ਹੈ, ਧਿਆਨ ਰੱਖਿਓ। ਅੱਗੇ ਚੱਲੀਏ। ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਇੱਥੇ ਪੁੱਛਿਆ ਗਿਆ ਜੀ ਕਿਹੜੀ ਸਕੀਮ ਦੇ ਤਹਿਤ ਸਰਕਾਰੀ ਸਕੂਲਾਂ ਦੀ 9ਵੀਂ ਤੇ 12ਵੀਂ ਜਮਾਤ ਦੀਆਂ ਲੜਕੀਆਂ ਨੂੰ ਮੁਫਤ ਸਾਈਕਲ ਵੰਡੇ ਗਏ?
ਆ ਵੀ ਸਕੀਮ ਤੁਸੀਂ ਸੁਣੀ ਹੋਏਗੀ ਕਿ ਸਕੂਲਾਂ ਦੇ ਵਿੱਚ ਮੁਫਤ ਸਾਈਕਲ ਵੰਡੇ ਗਏ ਸੀ, ਲੋਗੋ ਵਗੈਰਾ ਵੀ ਉਹਨਾਂ ਤੇ ਲੱਗੇ ਹੋਏ ਸੀ। ਠੀਕ ਹੈ, ਤੁਸੀਂ ਉਹ ਸਕੀਮ ਦੱਸਣੀ ਹੈ ਕਿ ਉਹ ਕਿਹੜੀ ਸਕੀਮ ਸੀ,
ਦੱਸੋ ਫਟਾਫਟ ਦੱਸੋ ਬਾਈ ਕਿਹੜੀ ਸਕੀਮ ਸੀ। ਬਿਲਕੁਲ ਸਹੀ ਜਵਾਬ ਕੀ ਹੋਏਗਾ ਜੀ? ਆਪਸ਼ਨ ਏ, ਮਾਈ ਭਾਗੋ ਵਿੱਦਿਆ ਸਕੀਮ। ਠੀਕ ਹੈ, ਇਸੇ ਦੇ ਤਹਿਤ ਸਾਈਕਲਾਂ ਜਿਹੜੀਆਂ ਸਕੂਲਾਂ ਦੇ ਵਿੱਚ ਵੰਡੀ ਗਈ ਸੀ 9ਵੀਂ ਜਮਾਤ ਤੋਂ ਲੈ ਕੇ 12ਵੀਂ ਜਮਾਤ ਦੀਆਂ ਕੁੜੀਆਂ ਨੂੰ। ਠੀਕ ਹੈ,
ਤਾਂ ਦੋਸਤੋ ਇਹ ਸੀ ਜੀ ਆਪਣੀ ਅੱਜ ਦੀ ਮੋਸਟ ਇੰਪੋਰਟੈਂਟ ਕਲਾਸ। ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਈ ਕਲਾਸ ਤੋਂ ਬਾਅਦ ਆ ਬਾਈ ਆਪਦਾ ਕੋਈ ਜਿਹੜਾ ਵੀ ਤੁਹਾਨੂੰ ਸਹੀ ਲੱਗੇ ਕਲਾਸ, ਤੁਹਾਨੂੰ ਵਧੀਆ ਲੱਗੇ, ਘਟੀਆ ਲੱਗੇ, ਇੰਪੋਰਟੈਂਟ ਲੱਗੇ, ਠੀਕ ਹੈ, ਆਪਦਾ ਕਮੈਂਟ ਜਰੂਰ ਛੱਡ ਕੇ ਜਾਇਆ ਕਰੋ। ਠੀਕ ਹੈ, ਤੇ ਆਪਣੀ ਈ ਬੁੱਕ ਵਗੈਰਾ ਬਾਰੇ ਆਪਾਂ ਪਹਿਲਾਂ ਹੀ ਇਨਫੋਰਮੇਸ਼ਨ ਤੁਹਾਨੂੰ ਪ੍ਰੋਵਾਈਡ ਕਰਵਾ ਦਿੱਤੀ। ਆਪਣਾ ਐਪ ਹੈ ਜੀ ਪਲੇ ਸਟੋਰ ਤੇ ਪੰਜਾਬ ਸਟੱਡੀ ਗਰੁੱਪ ਨਾਮ ਤੋਂ, ਐਪ ਤੁਸੀਂ ਡਾਊਨਲੋਡ ਕਰ ਲਿਓ। ਉਸ ਦੇ ਵੀ ਵਿੱਚ ਜਿਹੜਾ ਤੁਹਾਨੂੰ ਕੋਰਸ ਵੀ ਮਿਲ ਜਾਣਗੇ, ਟੈਸਟ ਵੀ ਮਿਲ ਜਾਣਗੇ, ਈ ਬੁੱਕ ਵੀ ਮਿਲ ਜਾਏਗੀ। ਠੀਕ ਹੈ, ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਹੈ ਉੱਥੋਂ ਤੁਸੀਂ ਲੈ ਸਕਦੇ ਹੋ। ਤੇ ਕੋਈ ਭਰਤੀ ਬਾਰੇ ਹੋਰ ਜਾਣਕਾਰੀ ਲੈਣੀ ਹੋਏ, ਬੇਚ ਬਾਰੇ, ਕਲਾਸਾਂ ਬਾਰੇ, ਨੋਟਸ ਬਾਰੇ, ਤਾਂ ਆਪਣਾ WhatsApp number ਜਿਹੜਾ ਇਸ ਦੇ ਉੱਤੇ ਤੁਸੀਂ WhatsApp ਕਰ ਸਕਦੇ ਹੋ। ਤੇ ਜਿਹੜਾ ਆਪਣਾ ਫ੍ਰੀ ਵਾਲਾ ਗਰੁੱਪ ਹੈ, ਜੇ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਬਿਨਾਂ ਸਪੇਸ ਤੁਸੀਂ Telegram ਦੇ ਵਿੱਚ ਪੰਜਾਬ ਗਰੁੱਪ D ਲਿਖ ਦੇਣਾ ਹੈ, ਆਪਣਾ ਗਰੁੱਪ ਜਿਹੜਾ ਤੁਹਾਨੂੰ ਸ਼ੋਅ ਹੋ ਜਾਏਗਾ। ਤਕਰੀਬਨ 800 ਦੇ ਮਮਸਮ ਉਸ ਦੇ ਵਿੱਚ ਮੈਂਬਰ ਹੈ। ਠੀਕ ਹੈ, ਤਾਂ ਚਾਹੋ ਤਾਂ ਉਹ ਜੁਆਇਨ ਤੁਸੀਂ ਕਰ ਸਕਦੇ ਹੋ। ਤੇ ਬਾਕੀ ਆਪਾਂ ਮਿਲਾਂਗੇ ਫਿਰ ਨੈਕਸਟ ਕਲਾਸ ਦੇ ਵਿੱਚ, ਉਦੋਂ ਤੱਕ ਦੇ ਲਈ ਰੱਬ ਰਾਖਾ।